ਕਿਹਾ ਜਾਂਦਾ। ਇੱਕ ਭਖਦੇ ਮਸਲੇ ਤੇ ਮੈਂ ਜਾਣੀ ਕਿ ਗੱਲ ਕਰਨ ਲੱਗਿਆ ਜੋ ਅੱਜ ਦਾ, ਫਿਰ ਯਾਦ ਰੱਖਿਓ, ਜਾਣੀ ਕਿ ਪ੍ਰਕਰਨ ਤੋਂ ਬਾਹਰ ਹੁਣ ਮੈਂ ਜਾ ਕੇ ਗੱਲ ਕਰਨ ਲੱਗਿਆ। ਉਹ ਕੀ, ਕਿਉਂਕਿ ਰਿਪੋਰਟ ਸਾਰੀ ਜਾਂਦੀ ਹੈ, ਕੁਝ ਨੁਮਾਇੰਦੇ ਵੀ ਆਏ ਹੁੰਦੇ ਆ, ਪੱਤਰਕਾਰ ਵੀ ਆਏ ਹੁੰਦੇ ਆ, ਇੰਟੈਲੀਜੈਂਸੀ ਵੀ ਆਈ ਹੈ। ਇੱਕ ਮੈਂ ਗੱਲ ਜ਼ਰੂਰ ਦੱਸ ਦੇਵਾਂ, ਉਹ ਕਿਹੜੀ ਵੀ ਜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਫਾਂਸੀ ਦੇ ਦਿੱਤੀ ਗਈ ਤਾਂ ਸਿੱਖਾਂ ਵਾਸਤੇ ਇਹ ਦੇਸ਼ ਬਗਾਨਾ ਹੋ ਜਾਵੇਗਾ। ਬੋਲੋ ਸਤਨਾਮ। ਇਹ ਮੈਂ ਦੱਸ ਦੇਣਾ ਚਾਹੁੰਦਾ, ਸਿੱਖਾਂ ਵਾਸਤੇ ਦੇਸ਼ ਬਗਾਨਾ ਹੋ ਜੂ। ਇਹ ਪਹਿਲਾਂ ਜੁਡੀਸ਼ੀਅਲ ਕਤਲ ਹੋਇਆ ਕੇਹਰ ਸਿੰਘ ਦਾ, ਭੁੱਲਰ ਦੀ ਫਾਂਸੀ ਨਾਲ ਤਿੰਨ ਦੇ ਵਿੱਚੋਂ ਇੱਕ ਜੱਜ ਸਹਿਮਤ ਨਹੀਂ, ਕੋਈ ਗਵਾਹ, ਕਿਸੇ ਗਵਾਹ ਨੇ ਪ੍ਰੋਫੈਸਰ ਭੁੱਲਰ ਨੂੰ ਨਹੀਂ ਪਛਾਣਿਆ। ਅਖਬਾਰਾਂ ਤੁਸੀਂ ਪੜ੍ਹਦੇ ਹੋ, ਇਕਬਾਲੀਆ ਬਿਆਨ, ਇਕਬਾਲ ਤਾਂ ਮੈਥੋਂ ਮੇਰੇ ਤੇ ਘੋਟੇ ਲਾ ਕੇ ਮੈਥੋਂ ਜੋ ਮਰਜ਼ੀ ਲਿਖਵਾ ਲਓ। ਇਕਬਾਲ ਦਾ ਕੀ ਹੈ? ਇਕਬਾਲ ਦਾ ਕੀ ਹੈ? ਇਕਬਾਲੀਆ ਬਿਆਨ ਦਾ ਕਿਆ ਹੈ? ਇਹ ਬਿਲਕੁਲ ਜਾਣੀ ਕਿ ਇੱਕ ਆਪਾਂ ਕਹਿ ਲਓ ਧੱਕਾ ਹੋ ਰਿਹਾ, ਧੱਕਾ ਸਿੱਖਾਂ ਦੇ ਨਾਲ, ਘੱਟ ਗਿਣਤੀਆਂ ਦੇ ਨਾਲ। ਇੱਕ ਅਖਬਾਰਾਂ 'ਚ ਤੁਸੀਂ ਪੜ੍ਹਿਆ, ਕਿਸ਼ੋਰੀ ਬੁੱਚੜ ਸੀ ਇੱਕ ਦਿੱਲੀ ਦਾ, ਜਿਹਨੇ 20 ਸਿੱਖਾਂ ਦਾ ਕਤਲ ਕੀਤਾ, ਉਹਨੂੰ ਜਾਣੀ ਕਿ ਫਾਂਸੀ ਦੀ ਸਜ਼ਾ ਮਾਫ ਕਰ ਦਿੱਤੀ। 30 ਦੀ ਫਾਂਸੀ ਦੀ ਸਜ਼ਾ, 20 ਸਿੱਖ ਮਾਰੇ ਜਿਹਨੇ, ਉਹਦੀ ਸਜ਼ਾ ਮਾਫ। ਆ ਦਾਰੇ ਨੇ ਪਿੱਛੇ ਜੇ ਇੱਕ ਈਸਾਈ ਮਿਸ਼ਨਰੀ, ਉਹਦਾ ਛੋਟਾ ਬੱਚਾ, ਉਹਦੇ ਘਰ ਜਿਉਂਦੇ ਸਾੜੇ, ਸੋਚੋ ਜਰਾ, ਉਹਨੂੰ ਕੋਈ ਫਾਂਸੀ ਨਹੀਂ ਦਿੱਤੀ ਉਹਨੂੰ। ਤੇ ਆ ਜਿਹੜੇ ਆਰਐਸਐਸ ਦੇ ਅੱਤਵਾਦੀਆਂ ਨੇ ਜਿਹੜੇ ਥਾਂ ਥਾਂ ਬੰਬ ਧਮਾਕੇ ਕਰਕੇ ਕਿੰਨੀਆਂ ਮਸੀਤਾਂ 'ਚ ਬੰਬ ਧਮਾਕੇ ਕੀਤੇ, ਕਿੰਨੇ ਜਾਣੀ ਕਿ ਮੁਸਲਮਾਨ ਭਰਾ ਮਾਰੇ ਗਏ ਤੇ ਬੜਾ ਕੁਝ ਹੋਇਆ, ਉਹਨਾਂ ਨੂੰ ਫਾਂਸੀਆਂ ਕਿਤੇ? ਦਇਆਨੰਦ ਪਾਂਡੇ ਵਰਗਿਆਂ ਨੂੰ ਫਾਂਸੀ ਦਿਓ, ਪ੍ਰਗਿਆ ਸਾਧਵੀ ਵਰਗਿਆਂ ਨੂੰ ਫਾਂਸੀ ਦਿਓ, ਅਸੀਮਾਨੰਦ ਵਰਗਿਆਂ ਨੂੰ ਫਾਂਸੀ ਦਿਓ, ਤਾਂ ਤੇ ਹੋਰ ਕਿੰਨੇ ਕਿ ਮੈਂ ਗਿਣਾ? ਸੋਚੋ ਜਰਾ, ਇਹੋ ਜਿਹਿਆਂ ਨੂੰ ਫਾਂਸੀ ਦਿਓ, ਇਹੋ ਜਿਹਿਆਂ ਨੂੰ ਫਾਂਸੀ ਕਿਤੇ? ਕਰਨਲ ਪ੍ਰੋਹਤ, ਇੱਕ ਫੌਜ ਦਾ ਕਰਨਲ RDX ਮੁਹੱਈਆ ਕਰਵਾਉਂਦਾ ਰਿਹਾ, ਐਕਸਪ੍ਰੈਸ ਬੰਬ ਧਮਾਕਾ ਇਹਨਾਂ ਲੋਕਾਂ ਨੇ ਕੀਤਾ। ਸੋਚੋ ਤੇ ਕਿੰਨੇ ਕਿੰਨੇ ਬੰਦੇ ਮਾਰੇ ਗਏ। ਇਹੋ ਜਿਹੇ ਕਾਤਲਾਂ ਨੂੰ ਕਦੇ ਫਾਹੇ ਲਾਉਂਗੇ? ਮੈਂ ਤਾਂ ਕਹੂੰ ਕਰਨਲ ਪ੍ਰੋਹਤ ਵਰਗਿਆਂ ਨੂੰ ਤਾਂ ਲੋਕਾਂ ਦੇ ਸਾਹਮਣੇ ਕਿਸੇ ਚੌਂਕ 'ਚ ਗੱਡ ਕੇ ਫਾਂਸੀ ਦੇਣੀ ਚਾਹੀਦੀ ਹੈ। ਇੱਕ ਫੌਜ ਦਾ ਕਰਨਲ ਹੋ ਕੇ ਜਾਣੀ ਕਿ ਬੰਬ ਧਮਾਕੇ 'ਚ ਸ਼ਾਮਲ ਹੁੰਦਾ ਰਿਹਾ। ਸੋਚੋ ਜਰਾ ਕਿ ਤੁਸੀਂ ਪੜ੍ਹਨਾ, ਇੱਕ ਕਿਤਾਬ ਵੀ ਪੜ੍ਹਿਓ, ਹੂ ਕਿਲਡ ਕਰਕਰੇ, ਉਹ ਵੀ ਪੜ੍ਹਨ ਦੀ ਕੋਸ਼ਿਸ਼ ਕਰੋ। ਦਿੱਲੀ ਤੋਂ ਵੀ ਮੈਂ ਇੱਕ ਵਾਰ ਇਸ ਵਾਰੀ ਦੱਸਿਆ ਸੀਗਾ, ਇੱਕ ਪੁਲਿਸ ਦਾ ਰਿਟਾਇਰਡ IG ਨੇ ਇੱਕ ਕਿਤਾਬ ਲਿਖੀ ਹੈ, ਰਹੋ ਵਿਚਾਰ। ਇਸ ਕਰਕੇ ਜਿੰਨੇ ਵੀ ਸਿੱਖ ਤਾਂ ਇਹਦਾ ਵਿਰੋਧ ਕਰਦਾ ਹੀ ਕਰਦਾ ਹੈ ਜੋ ਧੱਕਾ, ਤੇ ਦੂਜੀ ਮੈਂ ਇਹ ਵੀ ਬੇਨਤੀ ਕਰੂੰ ਵੀ ਜੋ ਵੀ ਸਿੱਖ ਦਾ ਹਮਦਰਦ ਹੈ ਨਾਲ, ਸਿੱਖ ਨੇ ਤਾਂ ਕਰਨਾ ਹੀ ਕਰਨਾ ਵਿਰੋਧ। ਜੇ ਕੋਈ ਸਿੱਖ ਦਾ ਹਮਦਰਦ ਵੀ ਹੈ ਨਾ ਵੀ ਹਾਂ ਸਿੱਖ ਨਾਲ ਧੱਕੇ ਹੁੰਦਾ ਹੈ, ਚਾਹੇ ਕੋਈ ਹਿੰਦੂ ਵੀਰ ਹੈ, ਚਾਹੇ ਉਹ ਕੋਈ ਮੁਸਲਮਾਨ ਭਰਾ ਹੈ, ਚਾਹੇ ਕਿਸੇ ਹੋਰ ਮਤ ਨਾਲ ਸ਼ਾਮਲ ਹੈ, ਤਾਂ ਮੈਂ ਬੇਨਤੀ ਕਰੂੰਗਾ ਕਿ ਉਹ ਵੀ ਜਾਣੀ ਕਿ ਇਹ ਹਮਾਇਤ ਕਰਨ ਤੇ ਇਹ ਕਹਿਣ ਵੀ ਹਾਂ ਇਹ ਬਿਲਕੁਲ ਧੱਕਾ ਹੋ ਰਿਹਾ ਹੈ।
ਜਦੋਂ ਵੱਡੇ ਵੱਡੇ ਅਪਰਾਧੀ ਲੋਕ ਬਖਸ਼ ਦਿੱਤੇ ਗਏ ਤਾਂ ਤੇ ਬੜਾ ਕੁਝ ਹੋਇਆ, ਯਾਨੀ ਕਿ ਜੇ ਉਹਦਾ ਕੁਝ ਕੋਈ ਥੋੜਾ ਬਹੁਤਾ ਕਿਤੇ ਹੈ ਵੀ, ਵੈਸੇ ਤਾਂ ਉਸ ਉਦੋਂ ਮਾਹੌਲ ਕੀ ਸੀ, ਉਸ ਸੰਦਰਭ ਦੇ ਵਿੱਚ ਕੇਸ ਵਿਚਾਰਿਆ ਜਾਵੇ, ਚਲੋ ਉਹਦੇ ਮੁਤਾਬਕ ਉਸ ਕੇਸ ਨੂੰ ਰੀਡ ਕੀਤਾ ਜਾਵੇ। ਇਸ ਕਰਕੇ ਇਹ ਗੱਲਾਂ ਯਾਨੀ ਕਿ ਅੱਜ ਦੇ ਮੈਂ ਸਮੇਂ ਦੇ ਉੱਤੇ, ਮਾਹੌਲ ਦੇ ਉੱਤੇ ਗੱਲ ਕੀਤੀ ਹੈ। ਇਸ ਕਰਕੇ ਇੰਟੈਲੀਜੈਂਸੀ ਆਈ ਹੈ, ਖਬਰ ਆਪਦੀ ਉੱਤੇ ਤੱਕ ਭੇਜ ਦਿਓ ਵੀ ਜੇ ਭੁੱਲਰ ਨੂੰ ਫਾਂਸੀ ਦੇਤੀ, ਸਿੱਖਾਂ ਨੂੰ ਇਹ ਦੇਸ਼ ਬਗਾਨਾ ਲੱਗਣ ਲੱਗ ਜੂ। ਬਿਲਕੁਲ ਤੁਹਾਨੂੰ ਮੈਂ ਸਿਰੇ ਵਾਲਾ ਇੱਕ ਨੁਕਤਾ, ਸਿਰੇ ਵਾਲਾ ਪੁਆਇੰਟ ਦੇ ਦਿੱਤਾ, ਕਿਉਂਕਿ ਵਾਰ-ਵਾਰ ਮੈਨੂੰ ਉਸ ਯਾਨੀ ਕਿ ਅੰਦਰ ਮੇਰੇ ਆ ਰਿਹਾ ਸੀਗਾ। ਇਹ ਤੁਹਾਨੂੰ ਮੈਂ ਇੱਕ ਗੱਲ ਯਾਨੀ ਕਿ ਅੱਜ ਦੇ ਸਮੇਂ ਦੇ ਉੱਤੇ ਕੀਤੀ ਹੈ। ਰਹੋ ਵਿਚਾਰ, ਸੁਚੇਤ ਹੋਈਏ, ਇਕੱਠੇ ਹੋਈਏ, ਆਪਣੇ ਵਿਤਕਰਿਆਂ ਤੋਂ ਅਸੀਂ ਉੱਪਰ ਉੱਠੀਏ। ਨਿੱਕੇ ਨਿੱਕੇ ਮੋਟੇ ਮੋਟੇ ਮਾੜੇ ਮਾੜੇ ਜਿਹੇ ਫਰਕ ਹੁੰਦੇ ਆ, ਇਹ ਜਿਹੜੇ ਮਾੜੇ ਮੋਟੇ ਜਿਹੜੇ ਸਾਡੇ ਮੁੱਦੇ ਨੂੰ ਪਰੇ ਝੋਲੇ 'ਚ ਰਹੋ ਵਿਚਾਰ। ਇਹ ਰਿਹਾ ਜੀ ਅੱਜ ਦਾ ਇੱਕ ਭਖਦਾ ਮਸਲਾ ਜਿਹਦੇ ਬਾਰੇ ਮੈਂ ਸੰਗਤ ਨੂੰ ਸੁਚੇਤ ਕੀਤਾ। ਹੁਣ ਸਮਾਂ ਹੋ ਗਿਆ, ਆਨੰਦ ਸਾਹਿਬ ਦਾ ਪਾਠ ਕਰ।